ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮੱਕਾ ਤੋਂ ਵਾਪਸ ਆਉਂਦਿਆਂ ਹੋਇਆਂ ਅਬਦਲ ਸ਼ਹਿਰ ਵਿੱਚ ਪਹੁੰਚ ਗਏ ਤੇ ਉੱਚੀ ਜਿਹੀ ਪਹਾੜੀ ਦੇ ਥੱਲੇ ਆਪਣਾ ਡੇਰਾ ਲਗਾ ਲਿਆ। ਜਿਸ ਪਹਾੜੀ ਦੇ ਥੱਲੇ ਗੁਰੂ ਜੀ ਬੈਠੇ ਹੋਏ ਸਨ, ਉਸ ਪਹਾੜੀ ਦੇ ਉੱਪਰ ਪੀਰ ਬਲੀ ਕੰਧਾਰੀ ਰਹਿੰਦਾ ਸੀ, ਜਿਸ ਦੀ ਦੂਰ ਦੂਰ ਤੱਕ ਮਾਨਤਾ ਸੀ। ਪਹਾੜੀ ਦੇ ਥੱਲੇ ਡੇਰਾ ਲਗਾਈ ਬੈਠੇ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਭਾਈ ਮਰਦਾਨਾ ਜੀ ਵੀ ਬੈਠੇ ਸਨ। ਤਾਂ ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਹੇ ਗੁਰੂ ਜੀ, ਮੈਨੂੰ ਬਹੁਤ ਪਿਆਸ ਲੱਗੀ ਹੈ, ਕਿ ਮੈਂ ਪਾਣੀ ਪੀ ਆਵਾਂ? ਤਾਂ ਗੁਰੂ ਸਾਹਿਬ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਇਸ ਪਹਾੜੀ ਦੇ ਉੱਪਰ ਇੱਕ ਫਕੀਰ ਰਹਿੰਦਾ ਹੈ, ਜਿਸ ਦਾ ਨਾਮ ਬਲੀ ਕੰਧਾਰੀ ਹੈ ਤੇ ਉਸ ਕੋਲ ਇੱਕ ਪਾਣੀ ਦਾ ਚਸ਼ਮਾ ਹੈ, ਜਿਹੜਾ ਕਿ 24 ਘੰਟੇ ਪਾਣੀ ਨਾਲ ਭਰਿਆ ਰਹਿੰਦਾ ਹੈ। ਤੂੰ ਇੱਕ ਵਾਰੀ ਬਲੀ ਕੰਧਾਰੀ ਦੇ ਕੋਲ ਜਾ, ਸ਼ਾਇਦ ਉਹ ਤੈਨੂੰ ਪਾਣੀ ਦੇ ਦੇਵੇ। ਮਰਦਾਨਾ ਜੀ ਗੁਰੂ ਜੀ ਦੀ ਆਗਿਆ ਲੈ ਕੇ ਪਹਾੜੀ ਦੇ ਸਿਖਰ ਉੱਤੇ ਪਹੁੰਚ ਗਿਆ। ਪਹਾੜੀ ਦੇ ਸਿਖਰ ਤੇ ਬਲੀ ਕੰਧਾਰੀ ਬੈਠਾ ਹੋਇਆ ਸੀ। ਤਾਂ ਭਾਈ ਮਰਦਾਨੇ ਨੇ ਉਸ ਨੂੰ ਬੇਨਤੀ ਕੀਤੀ ਕਿ ਭਾਈ ਜੀ, ਮੈਨੂੰ ਪਿਆਸ ਬਹੁਤ ਲੱਗੀ ਹੈ, ਜੇਕਰ ਤੁਹਾਡੀ ਆਗਿਆ ਹੋਵੇ ਮੈਂ ਤੁਹਾਡੇ ਚਸ਼ਮੇ 'ਚੋਂ ਪਾਣੀ ਪੀ ਲਵਾਂ। ਤਾਂ ਬਲੀ ਕੰਧਾਰੀ ਭਾਈ ਮਰਦਾਨੇ ਨੂੰ ਆਖਣ ਲੱਗਾ ਕਿ ਇਸ ਚਸ਼ਮੇ ਦਾ ਪਾਣੀ ਮੈਂ ਆਪਣੇ ਪੀਣ ਲਈ ਰੱਖਿਆ ਹੈ। ਜੇ ਮੈਂ ਇਸ ਤਰ੍ਹਾਂ ਦੂਜਿਆਂ ਨੂੰ ਪਾਣੀ ਪੀਣ ਲਈ ਦਿੰਦਾ ਰਿਹਾ ਤਾਂ ਮੇਰਾ ਪਾਣੀ ਕੁਝ ਹੀ ਮਹੀਨਿਆਂ ਵਿੱਚ ਹੀ ਮੁੱਕ ਜਾਵੇਗਾ, ਤਾਂ ਫਿਰ ਮੈਂ ਕੀ ਪੀਵਾਂਗਾ? ਤਾਂ ਭਾਈ ਮਰਦਾਨੇ ਨੇ ਬਲੀ ਕੰਧਾਰੀ ਨੂੰ ਫੇਰ ਤੋਂ ਬੇਨਤੀ ਕੀਤੀ ਕਿ ਮੈਂ ਇੱਕ ਪਰਦੇਸੀ ਹਾਂ, ਮੈਨੂੰ ਕਿਸੇ ਹੋਰ ਥਾਂ ਦਾ ਪਤਾ ਵੀ ਨਹੀਂ ਹੈ ਜਿੱਥੇ ਪਾਣੀ ਪੀਣ ਨੂੰ ਮਿਲਦਾ ਹੋਵੇ। ਕਿਰਪਾ ਕਰਕੇ ਮੈਨੂੰ ਥੋੜ੍ਹਾ ਜਿਹਾ ਪਾਣੀ ਸਿਰਫ ਪਿਆਸ ਬੁਝਾਉਣ ਲਈ ਦੇ ਦਿਓ, ਇਸ ਤੋਂ ਬਾਅਦ ਅਸੀਂ ਅੱਗੇ ਨਿਕਲ ਜਾਵਾਂਗੇ। ਪਰ ਕਠੋਰ ਦਿਲ ਬਲੀ ਕੰਧਾਰੀ ਨਾ ਮੰਨਿਆ, ਜਿਸ ਤੋਂ ਬਾਅਦ ਭਾਈ ਮਰਦਾਨਾ ਵਾਪਸ ਗੁਰੂ ਜੀ ਪਾਸ ਮੁੜ ਆਇਆ। ਤਾਂ ਪੂਰੀ ਘਟਨਾ ਗੁਰੂ ਜੀ ਨੂੰ ਦੱਸੀ। ਤਾਂ ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਭਾਈ ਮਰਦਾਨਿਆ, ਬਲੀ ਕੰਧਾਰੀ ਕੋਲ ਵਾਪਸ ਫਿਰ ਤੋਂ ਜਾ, ਜਾ ਕੇ ਕਹਿ ਕਿ ਫਕੀਰਾਂ ਨੂੰ ਇੰਨਾ ਹੰਕਾਰੀ ਨਹੀਂ ਹੋਣਾ ਚਾਹੀਦਾ, ਪਰਮਾਤਮਾ ਦਾ ਦਿੱਤਾ ਜੋ ਕੁਝ ਵੀ ਹੈ ਉਸ ਨੂੰ ਵੰਡ ਕੇ ਛਕਣਾ ਚਾਹੀਦਾ ਹੈ, ਖੁਦਾ ਇਸੇ ਵਿੱਚ ਹੀ ਖੁਸ਼ ਰਹਿੰਦਾ ਹੈ। ਤਾਂ ਗੁਰੂ ਜੀ ਦੀ ਆਗਿਆ ਲੈ ਕੇ ਭਾਈ ਮਰਦਾਨਾ ਦੂਜੀ ਵਾਰ ਪਹਾੜ ਤੇ ਚੜ੍ਹ ਗਿਆ ਤਾਂ ਬਲੀ ਕੰਧਾਰੀ ਨੂੰ ਉਸੇ ਤਰ੍ਹਾਂ ਕਹਿ ਦਿੱਤਾ ਜਿਸ ਤਰ੍ਹਾਂ ਉਸ ਨੂੰ ਗੁਰੂ ਜੀ ਨੇ ਕਿਹਾ ਸੀ। ਤਾਂ ਭਾਈ ਮਰਦਾਨੇ ਦੇ ਮੂੰਹੋਂ ਇਹ ਗੱਲ ਸੁਣ ਕੇ ਬਲੀ ਕੰਧਾਰੀ ਨੂੰ ਕ੍ਰੋਧ ਆ ਗਿਆ ਤੇ ਆਖਣ ਲੱਗਾ, ਜੇ ਤੇਰੇ ਗੁਰੂ 'ਚ ਇੰਨੀ ਹੀ ਸ਼ਕਤੀ ਹੈ ਤਾਂ ਉਹ ਤੈਨੂੰ ਪਾਣੀ ਪੀਣ ਲਈ ਕਿਉਂ ਨਹੀਂ ਦੇ ਦਿੰਦਾ? ਤਾਂ ਬਲੀ ਕੰਧਾਰੀ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮਰਦਾਨਾ ਨਿਰਾਸ਼ ਹੋ ਗਿਆ ਤੇ ਪਾਣੀ ਨੂੰ ਤਰਸਦਾ ਤਰਸਦਾ ਵਾਪਸ ਥੱਲੇ ਆ ਗਿਆ। ਆਣ ਕੇ ਗੁਰੂ ਜੀ ਨੂੰ ਉਹੀ ਦੱਸਿਆ ਜਿਹੜਾ ਉਸਨੂੰ ਬਲੀ ਕੰਧਾਰੀ ਨੇ ਬੋਲਿਆ ਸੀ। ਤਾਂ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਬੋਲਿਆ ਕਿ ਭਾਈ ਮਰਦਾਨਿਆ, ਕਰਤਾਰ ਜੋ ਵੀ ਕਰਦਾ ਹੈ ਚੰਗੇ ਲਈ ਹੀ ਕਰਦਾ ਹੈ, ਤੂੰ ਨਿਰਾਸ਼ ਨਾ ਹੋ। ਉਹ ਜਿਹੜਾ ਤੇਰੇ ਸਾਹਮਣੇ ਪੱਥਰ ਪਿਆ ਹੈ ਉਸ ਨੂੰ ਥੋੜ੍ਹਾ ਜਿਹਾ ਇੱਕ ਪਾਸੇ ਕਰ। ਤਾਂ ਭਾਈ ਮਰਦਾਨੇ ਨੇ ਉਸੇ ਤਰ੍ਹਾਂ ਹੀ ਕੀਤਾ। ਜਿਵੇਂ ਹੀ ਉਸ ਪੱਥਰ ਨੂੰ ਇੱਕ ਪਾਸੇ ਕੀਤਾ ਤਾਂ ਥੱਲੋਂ ਨਿਰਮਲ ਨਿਰਮਲ ਜਲ ਨਿਕਲ ਆਇਆ, ਜਿਸ ਨੂੰ ਦੇਖ ਕੇ ਭਾਈ ਮਰਦਾਨਾ ਬਹੁਤ ਖੁਸ਼ ਹੋਇਆ ਤੇ ਉਸ ਨੇ ਰੱਜ ਕੇ ਜਲ ਛਕਿਆ। ਤਾਂ ਬਲੀ ਕੰਧਾਰੀ ਦੀ ਨਜ਼ਰ ਜਦੋਂ ਆਪਣੇ ਚਸ਼ਮੇ ਤੇ ਪਈ ਤਾਂ ਕੀ ਦੇਖਦਾ ਹੈ ਕਿ ਉਸ ਦੇ ਚਸ਼ਮੇ ਦਾ ਪਾਣੀ ਘਟਦਾ ਜਾ ਰਿਹਾ ਸੀ ਤੇ ਜਦੋਂ ਉਸਨੇ ਥੱਲੇ ਵੱਲ ਝਾਤੀ ਮਾਰੀ ਤਾਂ ਭਾਈ ਮਰਦਾਨਾ ਪਾਣੀ ਪੀ ਰਿਹਾ ਸੀ। ਇਹ ਸਭ ਦੇਖ ਕੇ ਬਲੀ ਕੰਧਾਰੀ ਨੂੰ ਕ੍ਰੋਧ ਆ ਗਿਆ ਤੇ ਉਸਨੇ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਮਾਰਨ ਦੀ ਯੋਜਨਾ ਬਣਾ ਲਈ। ਬਲੀ ਕੰਧਾਰੀ ਨੇ ਪਹਾੜੀ ਦੇ ਉੱਪਰੋਂ ਇੱਕ ਵੱਡਾ ਸਾਰਾ ਪੱਥਰ ਥੱਲੇ ਵੱਲ ਨੂੰ ਛੱਡ ਦਿੱਤਾ। ਪੱਥਰ ਨੂੰ ਪਹਾੜ ਉੱਪਰੋਂ ਆਉਂਦਾ ਵੇਖ ਕੇ ਸਾਰੇ ਜਾਣੇ ਦੂਰ ਦੂਰ ਭੱਜ ਗਏ, ਪਰ ਗੁਰੂ ਸਾਹਿਬ ਜੀ ਜਰਾ ਵੀ ਨਹੀਂ ਹਿੱਲੇ ਤੇ ਆਪਣੀ ਜਗ੍ਹਾ ਤੇ ਹੀ ਬਿਰਾਜਮਾਨ ਰਹੇ। ਦੂਰ ਖਲੋ ਕੇ ਸਾਰੇ ਜਾਣੇ ਉੱਚੀ ਉੱਚੀ ਰੌਲਾ ਪਾਉਣ ਲੱਗੇ ਤੇ ਗੁਰੂ ਜੀ ਨੂੰ ਆਖਣ ਲੱਗੇ ਕਿ ਉੱਪਰੋਂ ਪੱਥਰ ਆ ਰਿਹਾ ਹੈ, ਇੱਕ ਪਾਸੇ ਹੋ ਜਾਓ। ਪਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਰਿਆਂ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ ਤੇ ਉੱਥੇ ਹੀ ਬੈਠੇ ਪ੍ਰਭੂ ਦਾ ਸਿਮਰਨ ਕਰਦੇ ਰਹੇ। ਪਹਾੜੀ ਦੇ ਉੱਪਰੋਂ ਰੁੜਦਾ ਆ ਰਿਹਾ ਪੱਥਰ ਜਿਵੇਂ ਹੀ ਗੁਰੂ ਜੀ ਦੇ ਕੋਲ ਆਇਆ ਤਾਂ ਗੁਰੂ ਸਾਹਿਬ ਜੀ ਨੇ ਪੱਥਰ ਵੱਲ ਨੂੰ ਆਪਣਾ ਪੰਜਾ ਕਰ ਦਿੱਤਾ ਤਾਂ ਪੱਥਰ ਉੱਥੇ ਹੀ ਖਲੋ ਗਿਆ।
ਸਾਹਿਬ ਜੀ ਦੇ ਹੱਥ ਦਾ ਪੰਜਾ ਉਸ ਪੱਥਰ ਉੱਤੇ ਛਪ ਗਿਆ। ਤਾਂ ਬਲੀ ਕੰਧਾਰੀ ਨੇ ਇਹ ਕੌਤਕ ਜਦ ਆਪਣੀ ਅੱਖੀਂ ਵੇਖਿਆ ਤਾਂ ਉਹ ਥੱਲੇ ਆਣ ਕੇ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ ਤੇ ਆਪਣੇ ਕੀਤੇ ਦੀ ਖਿਮਾ ਮੰਗਣ ਲੱਗਾ। ਤਾਂ ਗੁਰੂ ਜੀ ਨੇ ਬਲੀ ਕੰਧਾਰੀ ਨੂੰ ਉਪਦੇਸ਼ ਦਿੱਤਾ ਕਿ ਪ੍ਰਮਾਤਮਾ ਦੁਆਰਾ ਬਖਸ਼ੀਆਂ ਗਈਆਂ ਵਸਤੂਆਂ ਉੱਤੇ ਮਨੁੱਖ ਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਪਰਮਾਤਮਾ ਜਦੋਂ ਚਾਹੇ ਉਹਨਾਂ ਨੂੰ ਖੋਹ ਸਕਦਾ ਹੈ। ਜਿਵੇਂ ਤੈਨੂੰ ਵੀ ਆਪਣੇ ਪਾਣੀ ਦੇ ਚਸ਼ਮੇ ਉੱਤੇ ਬਹੁਤ ਹੰਕਾਰ ਸੀ, ਪਰ ਉਸ ਨੇ ਕੁਝ ਹੀ ਪਲਾਂ ਵਿੱਚ ਤੇਰਾ ਪਾਣੀ ਵਾਲਾ ਚਸ਼ਮਾ ਖਾਲੀ ਕਰ ਦਿੱਤਾ। ਗੁਰੂ ਪਿਆਰਿਓ, ਜਿਸ ਜਗ੍ਹਾ ਉੱਤੇ ਗੁਰੂ ਜੀ ਦੇ ਪਵਿੱਤਰ ਚਰਨ ਪਏ ਸਨ, ਉਸ ਜਗ੍ਹਾ ਦਾ ਨਾਮ ਹੁਣ ਪੰਜਾ ਸਾਹਿਬ ਹੈ। ਸਤਿਨਾਮ ਸ੍ਰੀ ਵਾਹਿਗੁਰੂ।